ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਅੱਖਾਂ ਦੀ ਰੋਸ਼ਨੀ ਵਾਸਤੇ ਆਹ ਚੀਜ਼ਾਂ ਖਾਣ ਨਾਲ ਅੱਖਾਂ ਦੀ ਰੋਸ਼ਨੀ ਨਹੀਂ ਘਟਦੀ। ਇਹਨਾਂ ਪਹਿਲਾਂ ਗੈਸ ਕਰ ਲਿਆ, ਇਹਨਾਂ ਨੂੰ ਆਪਾਂ ਥੋੜ੍ਹੀਆਂ ਥੋੜ੍ਹੀਆਂ ਭੁੰਨ ਲਾਂਗੇ ਚੀਜ਼ਾਂ ਨੂੰ। ਪਹਿਲਾਂ ਸੌਂਫ ਭੁੰਨ ਲਈ, ਆਹ ਸੌਂਫ ਹੋ ਗਈ, ਆਹ ਕਾਜੂ ਹੋ ਗਏ, ਬਦਾਮ ਹੋ ਗਏ, ਕਾਲੀ ਮਿਰਚ ਹੋ ਗਈ, ਮਿਸਰੀ ਹੋ ਗਈ। ਧਾਗੇ ਵਾਲੀ ਮਿਸਰੀ ਲੈਣੀ ਹੈ। ਇਹਨੂੰ ਸੌਂਫ ਨੂੰ ਆਪਾਂ ਥੋੜ੍ਹੀ ਥੋੜ੍ਹੀ ਭੁੰਨ ਲਾਂਗੇ ਥੋੜ੍ਹੀ। ਇਹ ਸਾਰੀਆਂ ਚੀਜ਼ਾਂ ਸੁੱਕੀਆਂ ਭੁੰਨਣੀਆਂ ਨੇ, ਇਹਨਾਂ ਦੇ ਵਿੱਚ ਕੁਛ ਹੋਰ ਘਿਓ ਵਗੈਰਾ ਨਹੀਂ ਪਾਉਣਾ। ਇਹ ਸੁੱਕੀਆਂ ਚੀਜ਼ਾਂ ਭੁੰਨਣ ਦੇ ਨਾਲ ਜੇ ਆਪਾਂ ਭੁੰਨ ਕੇ ਇਹਨੂੰ ਪੀਸਾਂਗੇ ਨਾ, ਇਹਦੇ ਵਿੱਚ ਫਿਰ ਕੋ ਲੰਬੇ ਸਮੇਂ ਤੱਕ ਪਈ ਰਹਿੰਦੀ ਹੈ ਚੀਜ਼, ਖਾਣ ਨਾਲ ਫਿਰ ਨਹੀਂ ਜਾਲਾ ਜਿਹਾ ਬਣ ਜਾਂਦਾ ਜੇ ਆਪਾਂ ਬਿਨਾਂ ਭੁੰਨੇ ਤੋਂ ਪੀਸ ਕੇ। ਨਾਲੇ ਭੁੱਜੀ ਹੋਈ ਚੀਜ਼ ਬਹੁਤ ਵਧੀਆ ਰਹਿੰਦੀ ਹੈ। ਇਹਨੂੰ ਭੁੰਨ ਲੈਣਾ, ਭੁੰਨ ਕੇ ਫਿਰ ਇਹਨਾਂ ਨੂੰ ਚੀਜ਼ਾਂ ਨੂੰ ਆਪਾਂ ਪੀਹ ਲਾਂਗੇ ਸਾਰੀਆਂ ਨੂੰ। ਹੁਣ ਆਪਾਂ ਇਹਨੂੰ ਭੁੰਨ ਕੇ ਕੱਢ ਲਿਆ ਸੌਂਫ ਨੂੰ, ਇਹ ਭੁੱਜ ਗਈ। ਹੁਣ ਆਪਾਂ ਸੁੱਕੇ ਹੀ ਬਦਾਮ ਲੈ ਲੈਣੇ ਨੇ, ਸੁੱਕੇ ਭੁੰਨਣੇ ਨੇ, ਕੋਈ ਘਿਓ ਨਹੀਂ ਪਾਉਣਾ ਵਿੱਚ। ਇਸ ਤਰੀਕੇ ਨਾਲ ਹੀ ਭੁੰਨ ਕੇ ਥੋੜ੍ਹੀ ਥੋੜ੍ਹੀ ਗੈਸ ਸਲੋ ਕਰਕੇ ਉਹਦੇ 'ਤੇ ਭੁੰਨਣੀ। ਜ਼ਰੂਰੀ ਮਿਕਸੀ ਖਰਾਬ। ਹੁਣ ਬਦਾਮ ਭੁੱਜ ਗਏ ਆਪਣੇ, ਇਹਨਾਂ ਨੂੰ ਆਪਾਂ ਪਲੇਟ 'ਚ ਕੱਢ ਲਓ। ਸਾਰੀਆਂ ਚੀਜ਼ਾਂ ਠੰਡੀਆਂ ਹੋਣੀਆਂ ਪਾ ਦਿਓ। ਹੁਣ ਇਸ ਤਰੀਕੇ ਨਾਲ ਹੀ ਕਾਜੂ ਕਾਜੂ ਵੀ ਭੁੰਨ ਲੈਣੇ ਨੇ। ਹੁਣ ਕਾਜੂ ਵੀ ਭੁੱਜ ਚੁੱਕੇ, ਇਹਨਾਂ ਨੂੰ ਵੀ ਆਪਾਂ ਪਲੇਟ 'ਤੇ ਠੰਡੇ ਹੋਣੇ ਪਾ ਦਈਏ। ਹੁਣ ਆਪਾਂ ਮਗਜ਼ ਲਏ ਨੇ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਈਏ। ਚਾਰੇ ਮਗਜ਼ ਇਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਭੁੰਨ ਲੈਣੇ। ਮਗਜ਼ ਹੁਣ ਆਪਣੇ ਤੜਕਣ ਲੱਗ ਗਏ, ਇਹਨਾਂ ਨੂੰ ਵੀ ਆਪਾਂ ਕੱਢ ਲੈਣਾ ਇੱਕ ਸਾਈਡ 'ਤੇ। ਹਾਂ, ਕਾਲੀ ਮਿਰਚ ਆਪਣੀ ਪਹਿਲਾਂ ਹੀ ਪੀਸੀ ਹੋਈ ਸੀਗੀ, ਇਹਨੂੰ ਵਿੱਚ ਪਾ ਲੈਣਾ ਫਿਰ ਪੀਸੀ ਹੋਈ ਨੂੰ। ਆਹ ਸਾਰੀਆਂ ਚੀਜ਼ਾਂ ਆਪਾਂ ਭੁੰਨ ਲਈਆਂ।
ਆ ਬਦਾਮ ਹੋ ਗਿਆ, ਸੌਂਫ ਹੋ ਗਈ, ਆ ਕਾਜੂ ਹੋ ਗਿਆ, ਮਗਦ ਹੋ ਗਏ, ਕਾਲੀ ਮਿਰਚ, ਮਿਸਰੀ। ਇਹ ਸਾਰੀਆਂ ਚੀਜ਼ਾਂ ਪੀਸ ਲੈਣੀਆਂ ਨੇ ਆਪਾਂ ਮਿਕਸੀ 'ਚ ਠੰਡੀਆਂ ਕਰਕੇ। ਜਦੋਂ ਠੰਡੀਆਂ ਹੋ ਗਈਆਂ, ਇਹਨਾਂ ਨੂੰ ਪੀਸ। ਇਹ ਚੀਜ਼ਾਂ ਸਾਰੀਆਂ ਆਪਾਂ ਪੀਹ ਲਈਆਂ। ਇਹ ਜਿਹੜੇ ਆਪਾਂ ਲਏ ਸੀ ਕਾਜੂ, ਬਦਾਮ, ਮਗਦ, ਇਹ ਪੀਹ ਲਏ। ਆਹ ਕਾਲੀ ਮਿਰਚ ਹੈ ਤੇ ਆਹ ਮਿਸਰੀ ਹੈ, ਆਹ ਸੌਂਫ ਹੈ। ਇਹ ਸਾਰੀਆਂ ਚੀਜ਼ਾਂ ਨੂੰ ਰਲਾ ਲੈਣਾ। ਇੱਕ ਚਮਚਾ ਭਰ ਕੇ ਆਪਾਂ ਕਾਲੀ ਮਿਰਚ ਦਾ ਪਾਉਣਾ, ਸਾਰੀ ਨਹੀਂ ਪਾਉਣੀ ਹੈਗੀ, ਇੱਕ ਚਮਚਾ ਭਰ ਕੇ। ਇਹ ਸਾਰੀਆਂ ਚੀਜ਼ਾਂ ਨੂੰ ਰਲਾ ਕੇ ਰਾਤ ਨੂੰ ਪੈਣ ਲੱਗੇ ਦੁੱਧ ਨਾਲ ਲੈ ਲੈਣੀਆਂ ਨੇ। ਨਿਗਾਹ ਨਹੀਂ ਘਟਦੀ ਅੱਖਾਂ ਦੀ। ਅਸੀਂ ਆਪ ਇਹ ਘਰੇ ਜਮਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। Desi village life T V.